ਪੰਜਾਬ ਦੀ ਸਿਆਸਤ ਦੇ ਵਿੱਚ ਰਾਜਾ ਵੜਿੰਗ ਵੱਡੀਆਂ ਮੁਸ਼ਕਲਾਂ 'ਚ ਘਿਰਦੇ ਦਿਖਾਈ ਦੇ ਰਹੇ ਨੇ, ਜਿੱਥੇ ਰਾਜਾ ਵੜਿੰਗ ਦੇ ਵੱਲੋਂ ਇੱਕ ਵਿਵਾਦਿਤ ਟਿੱਪਣੀ ਕੀਤੀ ਗਈ ਸੀ, ਜਿਸ ਦਾ ਜ਼ੋਰ ਸ਼ੋਰ ਦੇ ਨਾਲ ਵਿਰੋਧ ਵੀ ਕੀਤਾ ਗਿਆ ਤੇ ਧਰਮੀ ਫੌਜੀਆਂ ਦੇ ਬਾਰੇ ਰਾਜਾ ਵੜਿੰਗ ਦੇ ਵੱਲੋਂ ਜੋ ਗੱਲ ਕਹੀ ਗਈ ਸੀ, ਉਸ ਦਾ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਦੇ ਇਕੱਠ ਦੇ ਵਿੱਚੋਂ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਵੱਡੇ ਇਕੱਠ 'ਚੋਂ ਸੁਖਬੀਰ ਸਿੰਘ ਬਾਦਲ ਨੇ ਹੱਥ ਜੋੜ ਕੇ ਸੋਨੀਆ ਗਾਂਧੀ ਨੂੰ ਵੀ ਅਪੀਲ ਕਰ ਦਿੱਤੀ ਹੈ ਕਿ ਰਾਜਾ ਵੜਿੰਗ ਨੂੰ 20 ਸਾਲ ਤੱਕ ਤੁਸੀਂ ਪ੍ਰਧਾਨ ਬਣਾਈ ਰੱਖਿਓ। ਇਸ ਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਕਾਂਗਰਸ ਦਾ ਪ੍ਰਧਾਨ ਹੈ ਰਾਜਾ ਵੜਿੰਗ, ਉਹਦਾ ਦਿਮਾਗ ਹਿੱਲਿਆ ਪਿਆ ਅੱਜ ਕੱਲ੍ਹ। ਰਾਜਾ ਵੜਿੰਗ ਨੂੰ ਇੱਕ ਪ੍ਰੈਸ ਵਾਲਿਆਂ ਨੇ ਪੁੱਛਿਆ, ਆਹ ਕਿਹੜੇ ਧਰਮੀ ਫੌਜੀ ਆ, ਧਰਮੀ ਫੌਜੀ ਨੇ ਕਿਹੜੀ ਜੰਗ ਲੜੀ ਹੈ? ਆਹੀ ਕਿਹਾ ਸੀ ਨਾ ਉਹਨੇ। ਰਾਜਾ ਵੜਿੰਗ ਜੀ, ਆ ਉਹ ਧਰਮੀ ਫੌਜੀ ਹੈ ਜਿਹੜੀ ਜੰਗ ਤੇਰੀ ਮਾਂ ਇੰਦਰਾ ਨੇ ਸ਼ੁਰੂ ਕੀਤੀ ਸੀ, ਜਿਹੜੀ ਤੇਰੀ ਇੰਦਰਾ ਮਾਂ ਨੇ ਟੈਂਕ ਭੇਜੇ ਸੀ ਦਰਬਾਰ ਸਾਹਿਬ, ਉਹ ਜੰਗ ਲੜੀ ਇਹਨਾਂ ਨੇ, ਉਹ ਜੰਗ ਲੜੀ ਹੈ। ਆ ਕਾਂਗਰਸੀਆਂ ਨੂੰ ਤਾਂ ਧਰਮ ਬਾਰੇ ਪਤਾ ਨਹੀਂ, ਰਾਜਾ ਵੜਿੰਗ ਤੋਂ ਬੋਲਣ ਦਾ ਨਹੀਂ ਪਤਾ। ਮੈਂ ਬੇਨਤੀ ਕਰਦਾ ਕਾਂਗਰਸ ਦੀ ਸੋਨੀਆ ਗਾਂਧੀ ਨੂੰ ਕਿ ਰਾਜਾ ਵੜਿੰਗ ਨੂੰ 15-20 ਸਾਲ ਰੱਖਿਓ ਪ੍ਰਧਾਨ, ਸਾਰੇ ਦੇਸ਼ ਦਾ ਬਣਾ ਦਿਓ, ਸਾਰੀ ਕਾਂਗਰਸ ਖਤਮ ਕਰਕੇ ਆਊਗਾ। ਸੋ ਮੈਂ ਮੁਲਾਜ਼ਮਾਂ ਨੂੰ ਬੇਨਤੀ ਕਰਨਾ ਚਾਹਣਾ, ਸਾਰਿਆਂ ਨੂੰ ਕਹਿਣਾ ਚਾਹਣਾ, ਜੇ ਵਾਪਸ ਤੁਸੀਂ ਖੁਸ਼ੀਆਂ ਚਾਹੁੰਦੇ ਹੋ, ਜੇ ਵਾਪਸ ਖਾਲਸਾ ਜੀ ਆਪਣਾ ਰਾਜ ਚਾਹੁੰਦੇ ਹੋ, ਬਚਾ ਲਓ ਪੰਜਾਬ ਨੂੰ। ਤੁਹਾਡੀ ਮਾਂ ਪਾਰਟੀ ਹੈ ਜਿਹਨੇ ਮਰਨਾ ਜਿਉਣਾ ਤੁਹਾਡੇ ਵਾਸਤੇ ਹੈ। ਜੇ ਅਕਾਲੀ ਦਲ ਜਿਉਂਦਾ ਹੈ, ਅਕਾਲੀ ਦਲ ਤੜਕਦਾ ਹੈ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਆਪਣੀ ਗਲਤੀ ਕਰਕੇ, ਆਪਣੀਆਂ ਗਲਤੀਆਂ ਕਰਕੇ ਆਪਾਂ ਆਪਣੀ ਪਾਰਟੀ ਨੂੰ ਕਮਜ਼ੋਰ ਕਰਤਾ। ਏਜੰਸੀਆਂ ਹਾਵੀ ਹੋ ਗਈਆਂ, ਦਿੱਲੀ ਵਾਲੀਆਂ ਪਾਰਟੀਆਂ ਹਾਵੀ ਹੋ ਗਈਆਂ, ਤੇ ਸਾਰਿਆਂ ਨੂੰ ਪਤਾ ਹੈ ਕਿ ਖਾਲਸਾ ਕੌਮ ਨੂੰ ਤਾਕਤ ਆਪਣੇ ਗੁਰੂ ਘਰਾਂ ਤੋਂ ਮਿਲਦੀ ਹੈ। ਅੱਜ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਹੈ ਤਖਤ ਹਜ਼ੂਰ ਸਾਹਿਬ ਤੇ। ਅੱਜ ਖਾਲਸਾ ਜੀ ਤੁਸੀਂ ਮੈਨੇਜਮੈਂਟ 'ਚ ਨਹੀਂ ਹੋ, ਮਹਾਰਾਸ਼ਟਰ ਸਰਕਾਰ ਨੇ ਆਪਣੇ ਬੰਦੇ ਪਾ ਲਏ ਹੈ, ਉਹ ਮਹਾਰਾਸ਼ਟਰ ਸਰਕਾਰ ਚਲਾ ਰਹੀ ਹੈ। ਆ ਜਿਹੜਾ ਰਵਨੀਤ ਬਿੱਟੂ ਬੇਅੰਤ ਸਿੰਘ ਦਾ ਪੋਤਾ, ਉਹ ਹੁਣੀ ਗਿਆ ਹਜ਼ੂਰ ਸਾਹਿਬ, ਉਹਨੂੰ ਸਰੋਪਾ ਦਿੱਤਾ ਗਿਆ, ਉਹਨੂੰ ਸਨਮਾਨਿਤ ਕੀਤਾ ਗਿਆ। ਦੇਖੋ, ਕਿਉਂਕਿ ਹੁਣ ਕੰਟਰੋਲ ਉਹਨਾਂ ਕੋਲੇ ਹੈ। ਤਖਤ ਪਟਨਾ ਸਾਹਿਬ ਦਾ ਕੰਟਰੋਲ ਉਹ ਲੈ ਗਏ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਟਰੋਲ ਲੈ ਗਏ ਹੈ, ਸ਼੍ਰੋਮਣੀ ਕਮੇਟੀ ਤੋੜ ਤੇ ਹਰਿਆਣਾ ਕਮੇਟੀ ਅਲੱਗ ਬਣਾਤੀ ਹੈ। ਉੱਥੇ ਹਰਿਆਣਾ ਦਾ ਚੀਫ ਮਿਨਿਸਟਰ ਫੈਸਲਾ ਕਰਦਾ ਹੈ ਕਿਹੜਾ ਗੁਰੂ ਘਰ ਚਲਾਊਗਾ। ਆ ਸਾਰਾ ਕੁਝ ਤਾਂ ਹੋਇਆ ਕਿ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ, ਅਕਾਲੀ ਦਲ ਨੂੰ ਕਮਜ਼ੋਰ ਕਰਤਾ। ਸੋਚਦੇ ਆ ਕਿ ਅਕਾਲੀ ਦਲ ਦੇ ਪੱਲੇ ਕੁਝ ਨਹੀਂ, 3 ਮੈਂਬਰ ਆ, ਕੀ ਕਰ ਲੈਣਗੇ? ਜਿਹੜੀ ਮੁਲਕ ਦੀ ਫੌਜ ਕਮਜ਼ੋਰ ਹੋ ਜਾਂਦੀ ਹੈ, ਮੁਲਕ ਤੇ ਕੋਈ ਮਰਜ਼ੀ ਕਬਜ਼ਾ ਕਰ ਲੈਂਦਾ ਹੈ। ਆ ਤਾਂ SGPC Dhami ਸਾਹਿਬ ਬੈਠੇ ਹੈ, SGPC ਦੇ ਵੀ ਕਬਜ਼ਾ ਕਰਨ ਲੱਗੇ ਸੀ, ਪਰ ਮੈਂ ਬਹਾਦਰ ਮੈਂਬਰਾਂ ਨੇ ਬੜੀ ਲੜਾਈ ਲੜ ਕੇ ਉਹਨੂੰ ਭਜਾਇਆ। ਤੁਸੀਂ ਦੇਖ ਲਓ, SGPC ਦੇ ਜਿਹੜੇ 18, ਪਹਿਲੇ 30 ਮੈਂਬਰ ਸੀ, ਐਤਕੀ 18 ਰਹਿ ਗਏ। ਇਹ ਅੱਧੇ ਮੈਂਬਰ ਇਹਨਾਂ ਚੋਂ ਕੋਈ ਕਾਂਗਰਸ 'ਚ ਹੈ, ਕੋਈ BJP 'ਚ ਹੈ, ਕੋਈ ਆਪ 'ਚ ਹੈ, ਕੋਈ ਨਵਾਂ ਚੁੱਲ੍ਹਾ ਦਲ ਬਣਿਆ ਉਹਦੇ 'ਚ ਹੈ, ਪਰ ਸਾਰੇ ਇਕੱਠੇ ਹੈ ਅਕਾਲੀ ਦਲ ਦੇ ਖਿਲਾਫ। ਕਿਉਂ? ਕਿਉਂਕਿ ਡਰ ਹੀ ਤੁਹਾਡੀ ਪਾਰਟੀ ਤੋਂ ਲੱਗਦਾ ਹੈ। ਤੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਹੈ, ਤਰਨਤਾਰਨ ਵਾਲਿਓ, ਸਹੁੰ ਖਾ ਕੇ ਜਾਇਓ ਅੱਜ ਕਿ ਆਪਾਂ ਜੰਗ ਜਿੱਤਣੀ ਜਿੱਤਣੀ, ਕੁਛ ਮਰਜ਼ੀ ਹੋ ਜੇ। ਕੋਈ ਡਰਨ ਦੀ ਲੋੜ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ। ਮਾਝੇ ਵਾਲੇ, ਤੁਸੀਂ ਤਾਂ ਇੰਨੇ ਵੱਡੇ ਸੂਰਮੇ ਹੋ। ਮਾਝੇ ਦੀ ਧਰਤੀ ਤੇ ਜੇ ਕੇਜਰੀਵਾਲ ਵਰਗੇ ਕਬਜ਼ਾ ਕਰ ਲੈਣੇ ਤਾਂ ਸ਼ਰਮ ਦੀ ਗੱਲ ਨਹੀਂ। ਇਸ ਕਰਕੇ ਆਓ, ਆਪਣੇ ਪਿੰਡਾਂ 'ਚ ਨਾਕਾਬੰਦੀ ਕਰ ਲਓ। ਆ ਜਿਹੜੇ ਸੋਚਦੇ ਕਿ ਅਸੀਂ ਪੁਲਿਸ ਨੂੰ ਵਰਤਾਂਗੇ, ਜੋ ਮਰਜ਼ੀ ਵਰਤ ਲਓ। ਮੈਂ ਵੀ ਇੱਥੇ ਆ, ਸਾਡੀ ਲੀਡਰਸ਼ਿਪ ਵੀ ਇੱਥੇ ਹੈ, ਤੁਹਾਡੇ ਨਾਲ ਹੈ। ਪਰਵਾਹ ਨਾ ਕਰਿਓ ਕਿਸੇ ਗੱਲ ਦੀ। ਆਪਾਂ ਆ ਸਰਕਾਰ ਬਣਾਉਣੀ ਹੈ, ਇਹਨਾਂ ਝਾੜੂ ਵਾਲਿਆਂ ਨੇ ਭਜਾਉਣਾ ਤੇ ਆਪਣੀ ਪਾਰਟੀ ਦਾ ਝੰਡਾ ਝੂਲਣ ਲਾਉਣਾ।